ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਿੱਖ ਕੌਮ ਲਈ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਨਾਮ ਤੇ ਅਮਰੀਕਾ ਦੇ ਵਿੱਚ ਨਿਊਯਾਰਕ ਸਿਟੀ ਦੇ ਵਿੱਚ ਇੱਕ Street ਦਾ ਨਾਮ ਰੱਖਿਆ ਗਿਆ, ਜਿਹਦਾ ਨਾਮ ਰੱਖਿਆ ਗੁਰੂ ਤੇਗ ਬਹਾਦਰ ਜੀ ਮਾਰਗ, ਯਾਨੀ ਕਿ ਇੱਕ ਸੜਕ ਸਮਰਪਿਤ ਕੀਤੀ ਹੈ। ਔਰ ਇਹ ਅਮਰੀਕਾ ਦੇ ਵਿੱਚ, ਯੂ ਐਸ ਏ ਦੇ ਵਿੱਚ ਹੋਇਆ, ਨਿਊਯਾਰਕ ਸਿਟੀ ਸ਼ਹਿਰ ਦੇ ਵਿੱਚ। ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਮੈਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ, ਅਮਰੀਕਾ ਦੇ ਵਿੱਚ ਸਿੱਖ ਕੌਮ ਦੇ ਮਹਾਨ ਕਹਿ ਲਈਏ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਬਹੁਤ ਮਹਾਨ ਕੰਮ ਕੀਤਾ ਹੈ। ਪੱਚੀ ਹਜ਼ਾਰ ਲਾਵਾਰਸ ਲਾਸ਼ਾਂ ਦੀ ਸ਼ਨਾਖਤ ਉਹਨਾਂ ਨੇ ਕੀਤੀ ਹੈ, ਕੀਤੀ ਸੀ ਸੌਰੀ, ਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਸ਼ਹੀਦ ਕਰ ਦਿੱਤਾ ਗਿਆ ਸੀ। ਉਹਨਾਂ ਦੇ ਨਾਮ ਤੇ ਵੀ ਉੱਥੇ ਸਕੂਲਾਂ ਦੇ ਨਾਮ ਰੱਖੇ ਨੇ ਅਮਰੀਕਾ ਦੇ ਵਿੱਚ। ਇਹ ਸੱਚਾਈ ਹੈ। ਜਿਹੜੇ ਲੋਕ ਸੱਚ ਦੇ ਪੰਧੀ ਹੁੰਦੇ ਆ ਨਾ, ਉਹ ਸੱਚ ਦੇ ਪੰਧੀ ਨੂੰ ਪਹਿਚਾਣ ਵੀ ਲੈਂਦੇ ਆ ਤੇ ਉਹ ਸੱਚ ਦੀ ਕਦਰ ਵੀ ਕਰਦੇ ਆ। ਬਾਰਾਂ ਮਾਹਾਂ ਦੇ ਵਿੱਚ ਗੁਰੂ ਪਾਤਸ਼ਾਹ ਕਹਿੰਦੇ, ਸੱਚੈ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਹੜੇ ਸੱਚ ਦੇ ਮਾਰਗ ਤੇ ਚੱਲਣ ਵਾਲੇ ਨੇ ਨਾ, ਉਹਨਾਂ ਦੀ ਉਸਤਤ ਸੰਸਾਰ ਦੇ ਵਿੱਚ, ਜਹਾਨ ਦੇ ਵਿੱਚ ਹੁੰਦੀ ਹੈ। ਤੇ ਉਸਤਤ ਕੌਣ ਕਰਦੇ ਨੇ? ਜਿਹੜੇ ਸੱਚ ਸੁਣਨਾ ਪਸੰਦ ਕਰਦੇ ਨੇ, ਜਿਹੜੇ ਸੱਚ ਦੇ ਨਾਲ ਖੜਦੇ ਨੇ। ਅਮਰੀਕਾ ਦੇ ਵਿੱਚ ਜੇ ਇੱਕ ਸੜਕ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਸਮਰਪਿਤ ਕੀਤੀ ਹੈ, ਗੁਰੂ ਤੇਗ ਬਹਾਦਰ ਜੀ ਮਾਰਗ ਇੱਕ Street ਦਾ ਨਾਮ ਰੱਖਿਆ, ਤਾਂ ਬਹੁਤ ਵੱਡੀ ਖੁਸ਼ਖਬਰੀ ਜਾਂ ਮਾਣ ਵਾਲੀ ਗੱਲ ਹੈ ਪੂਰੀ ਕੌਮ ਦੇ ਲਈ। ਇੱਕ ਬੇਨਤੀ ਕਰਨੀ ਹੈ, ਧਿਆਨ ਦੇ ਨਾਲ ਸੁਣਿਓ। ਅਮਰੀਕਾ ਦੇ ਵਿੱਚ ਕੁਝ ਉਹ ਲੋਕ ਨੇ ਜਿਨ੍ਹਾਂ ਨੂੰ ਆਪਣੀ ਕੌਮ ਤੇ ਬਹੁਤ ਵੱਡਾ ਮਾਣ ਹੈ, ਜਿਹੜੇ ਬਾਬੇ ਨਾਨਕ ਦੇ ਫਲਸਫੇ ਨੂੰ ਹਰ ਵਕਤ ਕਮਾਉਂਦੇ ਨੇ, ਪੜ੍ਹਦੇ ਨੇ ਔਰ ਉਹਦੇ ਨਾਲ ਸਹਿਮਤ ਨੇ।
ਇਹ ਉਹ ਲੋਕ ਨੇ ਜਿਹੜੇ ਸਿਆਣਪ ਦੇ ਨਾਲ ਜ਼ਿੰਦਗੀ ਜੀਣ ਵਾਲੇ ਆ। ਉਹ ਜਿੱਥੇ ਵੀ ਜਾਣਗੇ ਨਾ, ਉਹਨਾਂ ਨੇ ਅਕਲਮੰਦੀ ਵਾਲਾ ਕੰਮ ਕਰਨਾ। ਦਾਨਸ਼ਮੰਦ ਇਹਨਾਂ ਲੋਕਾਂ ਨੂੰ ਕਿਹਾ ਜਾਂਦਾ ਹੈ। ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਿਹੜੇ ਵਧੀਆ ਲੋਕ ਸੀ ਉਹਨਾਂ ਨੂੰ ਕਿਹਾ ਤੁਸੀਂ ਉੱਜੜ ਜਾਓ, ਜਿਹੜੇ ਘਟੀਆ ਦਰਜੇ ਦੇ ਲੋਕ ਸੀ ਉਹਨਾਂ ਨੂੰ ਕਿਹਾ ਸੀ ਬਸਦੇ ਰਹੋ, ਤਾਂ ਮਰਦਾਨੇ ਨੇ ਪੁੱਛਿਆ ਸੀ ਕਿ ਸਤਿਗੁਰੂ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਆਓ ਭਗਤ ਕੀਤੀ, welcome ਕੀਤਾ, ਤੁਸੀਂ ਉਹਨਾਂ ਨੂੰ ਕਹਿਤਾ ਉੱਜੜ ਜਾਓ, ਔਰ ਜਿਨ੍ਹਾਂ ਨੇ welcome ਨਹੀਂ ਕੀਤਾ, ਆਓ ਭਗਤ ਨਹੀਂ ਕੀਤੀ, ਤੁਸੀਂ ਉਹਨਾਂ ਨੂੰ ਕਹਿਤਾ ਬਸਦੇ ਰਹੋ। ਗੁਰੂ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੂੰ ਮੈਂ ਕਿਹਾ ਉੱਜੜ ਜਾਓ, ਇਹ ਜਿੱਥੇ ਵੀ ਜਾ ਕੇ ਬਸਣਗੇ ਉੱਥੇ ਭਲਾ ਹੀ ਕਰਨਗੇ, ਪਰ ਜਿਹੜੇ ਘਟੀਆ ਦਰਜੇ ਦੇ ਲੋਕ ਨੇ ਇਹ ਇੱਥੇ ਹੀ ਰਹਿਣ, ਕਿਤੇ ਹੋਰ ਜਾ ਕੇ ਨੁਕਸਾਨ ਨਾ ਕਰਨ। ਇਹ ਫਲਸਫਾ ਹੈ ਗੁਰੂ ਨਾਨਕ ਪਾਤਸ਼ਾਹ ਦਾ। ਇਹ ਉਹਨਾਂ ਲੋਕਾਂ ਦੀ ਸਿਆਣਪ ਨੂੰ ਕਹਿ ਲਈਏ ਇੱਕ ਮਾਣ ਸਤਿਕਾਰ ਮਿਲਿਆ, ਜਿਹੜੇ ਸਿੱਖ ਸਿਧਾਂਤ ਦੇ ਫਲਸਫੇ ਦੀ, ਬਾਬੇ ਨਾਨਕ ਦੇ ਫਲਸਫੇ ਦੀ ਗੱਲਬਾਤ ਕਰਦੇ ਨੇ, ਔਰ ਜਿਹੜੇ ਸਕੂਲਾਂ ਦੇ ਵਿੱਚ ਵੀ ਇਹੋ ਜਿਹੀਆਂ ਗੱਲਾਂ ਬਾਤਾਂ ਚਲਾਉਂਦੇ ਨੇ, ਇਹ ਉਹਨਾਂ ਦੀ ਮਿਹਨਤ ਨੂੰ, ਉਹਨਾਂ ਦੇ ਸਿਦਕ ਨੂੰ ਇਹ ਬੂਰ ਪੈਂਦਾ ਹੈ। ਔਰ ਇੱਕ ਬੇਨਤੀ ਕਰ ਦਿੰਦਾ, ਬਹੁਤ ਲੋਕ ਨੇ ਜਿਹੜੇ ਪੜ੍ਹ ਲਿਖ ਕੇ ਆਪਣੇ ਪਰਿਵਾਰ ਨੂੰ ਸੈਟਲ ਕਰਦੇ ਨੇ ਔਰ ਪੂਰੀ ਕੌਮ ਦਾ ਨਾਮ ਰੋਸ਼ਨ ਕਰਦੇ ਨੇ। ਉਹਨਾਂ ਦੀ ਮਿਹਨਤ, ਉਹਨਾਂ ਦੀ ਤਰੱਕੀ, ਉਹਨਾਂ ਦੀ ਮਿਹਨਤ ਤੁਹਾਨੂੰ ਦਿਸ ਪੈਂਦੀ ਹੈ। ਔਰ ਇਹੀ ਫਲਸਫਾ ਹੈ ਜੇ ਸਾਡੇ ਮਾਣ ਮੱਤੇ ਇਤਿਹਾਸ ਨੂੰ, ਗੁਰੂ ਪਾਤਸ਼ਾਹ ਦੇ ਫਲਸਫੇ ਨੂੰ ਪੂਰੀ ਦੁਨੀਆ ਤੱਕ ਪਹੁੰਚਾਇਆ ਜਾ ਸਕਦਾ ਹੈ। ਨਹੀਂ ਤਾਂ ਉੱਥੇ ਉਹ ਲੋਕ ਵੀ ਨੇ ਜਿਹੜੇ ਖਾਲਿਸਤਾਨ ਦੇ ਨਾਂ ਤੇ ਇੱਕ ਦੂਜੇ ਦੀਆਂ ਲੱਤਾਂ ਬਾਹਾਂ ਤੋੜਦੇ ਨੇ, ਇੱਕ ਦੂਜੇ ਦੀਆਂ ਪੱਗਾਂ ਲਾਹੁੰਦੇ ਨੇ, ਗਾਲੀ ਗਲੋਚ ਕਰਦੇ ਨੇ, ਉਹ ਲੋਕ ਵੀ ਨੇ। ਪਰ ਸਭ ਤੋਂ ਵੱਡੀ ਸਿਆਣਪ ਉਹਨਾਂ ਲੋਕਾਂ ਦੀ ਹੈ ਜਿਹੜੇ ਇਹੋ ਜਿਹੇ ਕਰਮ ਬਾਹਰਲੇ ਮੁਲਕਾਂ ਜਾ ਕੇ ਵੀ ਕਰਦੇ ਹੈ, ਔਰ ਉਹਨਾਂ ਦੀ ਸਿਆਣਪ ਨੂੰ, ਉਹਨਾਂ ਦੀ ਮਿਹਨਤ ਨੂੰ ਇਹ ਸਲਾਮ ਕੀਤੀ ਜਾਂਦੀ ਹੈ। ਹੁਣ ਜਿਹੜਾ ਇਹ ਗੁਰੂ ਤੇਗ਼ ਬਹਾਦਰ ਜੀ ਦੇ ਨਾਮ ਉੱਤੇ Street ਦਾ ਨਾਮ ਰੱਖਿਆ ਗਿਆ, ਗੁਰੂ ਤੇਗ਼ ਬਹਾਦਰ ਜੀ ਮਾਰਗ, ਤਾਂ ਕਿਸੇ ਬੰਦੇ ਨੇ ਤਾਂ ਇਹ ਉੱਥੇ ਗੱਲ ਚਲਾਈ ਹੋਣੀ ਹੈ, ਕਿਸੇ ਨੇ ਤਾਂ ਕੋਈ ਰਾਏ ਦਿੱਤੀ ਹੋਣੀ ਹੈ। ਔਰ ਸਾਡੇ ਭਾਰਤ ਵਿੱਚ ਗਿਆਨੀ ਦਿੱਤ ਸਿੰਘ ਵਰਗੇ ਬਹੁਤ ਵੱਡੇ ਵਿਦਵਾਨ ਹੋਏ ਨੇ, ਜਿਨ੍ਹਾਂ ਦੇ ਨਾਂ ਤੇ ਤੁਸੀਂ ਪੂਰੇ ਪੰਜਾਬ ਵਿੱਚ, ਭਾਰਤ ਵਿੱਚ ਕਿਸੇ ਪਹੀ ਦਾ ਨਾਮ ਵੀ ਨਹੀਂ ਹੋਣਾ।
ਉਹਨਾਂ ਦੇ ਨਾਂ ਤੇ ਕੋਈ ਯਾਦਗਾਰ ਕਿਸੇ ਨਾ ਸ਼੍ਰੋਮਣੀ ਕਮੇਟੀ ਨੇ ਬਣਾਈ ਹੈ, ਨਾ ਕੋਈ ਸਕੂਲ, ਨਾ ਕੋਈ ਕਾਲਜ, ਕੁਛ ਨਹੀਂ ਬਣਾ ਸਕੇ। ਇਹ ਸੱਚਾਈ ਹੈ। ਤੇ ਜਿਹੜੇ ਸਾਡੇ ਤੇ ਚਿਮਟੇ ਖੜਕਾਉਣ ਵਾਲੇ ਨੇ, ਪਤਾ ਨਹੀਂ ਕਿੰਨੇ ਕੁ ਬੁੱਤ ਲਾ ਤੇ ਉਹਨਾਂ ਦੇ ਕੀ ਕੁਛ ਕਰਤਾ। ਗਿਆਨੀ ਦਿੱਤ ਸਿੰਘ ਨੂੰ ਪੜ੍ਹ ਕੇ ਦੇਖ ਲਿਓ ਵੀ ਕਿੱਡੀ ਵਿਦਵਾਨੀ ਸੀ ਉਹਨਾਂ ਦੇ ਕੋਲ, ਔਰ ਬਾਬੇ ਨਾਨਕ ਦੇ ਫਲਸਫੇ ਨੂੰ ਕਿੱਦਾਂ ਸਮਝਾਉਣ ਦੀ ਉਹਨਾਂ ਕੋਲੇ ਸਮਝ ਸੀ। ਪਰ ਅਸੀਂ ਕਿਉਂ ਨਹੀਂ ਸਾਹਮਣੇ ਲੈ ਕੇ ਆਂਦਾ ਉਹਨਾਂ ਨੂੰ? ਕਿਉਂਕਿ ਪ੍ਰੋਬਲਮ ਹੈ ਬਹੁਤ ਵੱਡੀ, ਜਾਤੀਵਾਦ ਦਾ ਮਸਲਾ ਹੈ। ਉਹ ਨੀਵੀਂ ਜਾਤ ਵਿੱਚ, ਮੈਂ ਨਹੀਂ ਕਹਿਣਾ ਚਾਹੁੰਦਾ, ਉਹਨਾਂ ਨੇ ਕਿਸੇ ਛੋਟੇ ਪਰਿਵਾਰ ਵਿੱਚ ਜਨਮ ਲਿਆ, ਇਸ ਕਰਕੇ ਉਹ ਅੱਗੇ ਨਹੀਂ ਆਏ। ਤੇ ਸਾਡੇ ਵੱਡੇ ਵੱਡੇ ਪ੍ਰਚਾਰਕ ਗੱਲ ਵੀ ਨਹੀਂ ਕਰਦੇ, ਇਹ ਸੱਚਾਈ ਹੈ। ਤੇ ਜੇ ਇਹੋ ਜਿਹੀਆਂ ਉਪਲਬਧੀਆਂ ਅਮਰੀਕਾ ਦੇ ਵਿੱਚ ਹੋ ਰਹੀਆਂ ਨੇ, ਹਾਲਾਂਕਿ ਕਈ ਹੋਰ ਮੁਲਕਾਂ ਦੇ ਵਿੱਚ ਵੀ ਨਾਮ ਰੱਖੇ ਗਏ ਨੇ, ਪਰ ਅਮਰੀਕਾ ਦੇ ਵਿੱਚ ਜਿਹੜੀ ਇਹ ਗੱਲਬਾਤ ਹੋਈ ਹੈ, ਪੂਰੀ ਕੌਮ ਵਧਾਈ ਦੀ ਪਾਤਰ ਹੈ। ਤੇ ਇਹ ਤਾਂ ਹੋਇਆ ਜੀ, ਖਾਲਿਸਤਾਨ ਦੇ ਨਾਅਰੇ ਲਾਉਣ ਵਾਲਿਆਂ ਕਰਕੇ ਨਹੀਂ ਹੋਇਆ। ਉੱਥੇ ਕੋਈ ਵਧੀਆ ਟੀਚਰ ਹੋਵੇਗਾ, ਕੋਈ ਵਧੀਆ ਲੀਡਰ ਹੋਵੇਗਾ, ਕੋਈ ਕਮਿਊਨਿਟੀ ਦੇ ਵਿੱਚ ਕੋਈ ਗੁਰਦੁਆਰਾ ਦਾ ਵਧੀਆ ਪ੍ਰਬੰਧਕ ਹੋਵੇਗਾ, ਜਿਹਨੇ ਇਹ ਰਾਏ ਦਿੱਤੀ ਔਰ ਇਹ ਮੰਗ ਰੱਖੀ, ਤਾਂ ਇਹ ਉੱਥੇ ਸਟਰੀਟ ਦਾ ਨਾਮ ਰੱਖਿਆ ਗਿਆ ਨਿਊਯਾਰਕ ਦੇ ਵਿੱਚ। ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਅਸੀਂ ਵੀ ਸਮਝ ਲਈਏ ਵੀ ਜਿਹੜੇ ਸਾਡੀ ਕੌਮ ਦੇ ਮਹਾਨ ਵਿਦਵਾਨ ਹੋਏ ਨੇ, ਜਿਨ੍ਹਾਂ ਨੇ ਕੌਮ ਲਈ ਕੁਛ ਕੀਤਾ, ਉਹਨਾਂ ਦੀ ਯਾਦਗਾਰ ਉਹਨਾਂ ਦੇ ਨਾਂ ਤੇ ਕੋਈ ਬਣੇ। ਪਰ ਅਸੀਂ ਉਧਰ ਧਿਆਨ ਦੇ ਨਹੀਂ ਰਹੇ। ਸਾਡੀਆਂ ਆਪਣੀਆਂ ਲੜਾਈਆਂ ਨਹੀਂ ਖਤਮ ਹੁੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।